ਕਵਿਤਾ ਹੈ ਜੀ, ਕਾਹਦੀ ਜ਼ਿੰਦਗੀ ਲੋਕੋ। ਕਹਿੰਦਾ, ਕਾਹਦੀ ਜ਼ਿੰਦਗੀ ਲੋਕੋ ਜੱਗ ਤੇ ਬਾਲ ਯਤੀਮਾਂ ਦੀ, ਉਹ ਛੋਟੀ ਉਮਰ ਜਿਨ੍ਹਾਂ ਦੇ ਮਾਂ ਬਾਪ ਨੇ ਮੋਏ। ਦਿਲ ਦੀਆਂ ਦਿਲ ਵਿੱਚ ਲੈ ਕੇ ਉਹ ਤੇ ਜ਼ਿੰਦਗੀ ਜਿਉਂਦੇ ਨੇ, ਰੁਲਦੇ ਦਰ ਦਰ ਦੁਖੀਏ ਤਰਸ ਕਰੇ ਨਾ ਕੋਈ। ਮਾਪਿਆਂ ਨਾਲ ਹੀ ਮੁੱਕ ਜਾਏ ਰੁੱਤ ਪਿਆਰਾਂ ਦੀ, ਲੱਗੇ ਜ਼ਖਮ ਜਿਗਰ ਤੇ ਮੁੜ ਨਾ ਰਾਜੀ ਹੋਏ। ਉਹ ਪੇਟੋਂ ਭੁੱਖੇ ਪੈਰੋਂ ਨੰਗੇ ਮੰਗਣ ਤੁਰ ਜਾਂਦੇ, ਲੋਕਾਂ ਅੱਗੇ ਜੋੜਨ ਉਹ ਨਿੰਮ ਕੇ ਹੱਥ ਦੋਏ। ਸਾਰੀ ਉਮਰ ਤਰਸਦੇ ਬੇਬੇ ਬਾਪੂ ਆਖਣ ਨੂੰ, ਇਹਨਾਂ ਦੀ ਥਾਂ ਜੱਗ ਤੇ ਲੈ ਸਕੇ ਨਾ ਕੋਈ। ਚਾਚੇ ਤਾਏ ਮਾਮੇ ਮਾਸੜ ਭੂਆ ਫੁੱਫੜ ਕੀ, ਵਕਤ ਪਏ ਤੋਂ ਸਭ ਹੋ ਕੇ ਦੂਰ ਖਲੋਏ। ਹਰ ਵੇਲੇ ਝਿੜਕਾਂ ਗਾਲਾਂ ਦੁਰ ਦੁਰ ਹੁੰਦੀ ਏ, ਉਹ ਰੁੱਖਾਂ ਨੂੰ ਪਾ ਜੱਫੀਆਂ ਜ਼ਿੰਦਗੀ ਲੁਕ ਲੁਕ ਰੋਏ। ਫੁੱਲਾਂ ਵਰਗੇ ਚਿਹਰੇ ਸਭ ਨੂੰ ਭਾਰੇ ਲੱਗਦੇ ਨੇ, ਜੱਗ ਤੇ ਭਾਰ ਬੇਗਾਨਾ ਬਿਰਲਾ ਹੀ ਕੋਈ ਢੋਏ। ਉਹ ਦੂਜੇ ਪਾਸੇ ਜਿਹੜੇ ਮੌਜ ਮਾਣਦੇ ਮਾਂ ਪਿਓ ਦੀ, ਉਹ ਰੱਖੀ ਤੋਟ ਕੋਈ ਨਾ ਕੀਤੇ ਜਿਸਮ ਨਰੋਏ। ਜੋ ਵੀ ਮੰਗਿਆ ਉਹਨਾਂ ਉਹੀ ਹਾਜ਼ਰ ਕਰ ਦਿੱਤਾ, ਜਦ ਦੀ ਲੋੜ ਪਈ ਤੇ ਆ ਕੇ ਨਾਲ ਖਲੋਏ। ਉਹ ਲੈਂਦੇ ਸਾਰ ਨਾ ਜੋ ਆਪਣੇ ਬੁੱਢੇ ਮਾਂ ਪਿਓ ਦੀ, ਚੰਦ ਫਰਵਾਹੀ ਜੱਗ ਤੇ ਉਹ ਬੱਚੇ ਅਣਹੋਏ। ਚੰਦ ਫਰਵਾਹੀ ਜੱਗ ਤੇ ਉਹ ਬੱਚੇ ਅਣਹੋਏ।